ਮਹਾਰਾਜ ਚਲੇ ਜਾ ਰਹੇ ਆ ਤੇ ਰਸਤੇ 'ਚ ਉਜਾੜ ਆ ਗਈ ਜੀ, ਬਹੁਤ ਭਿਆਨਕ ਜੰਗਲ। ਤੇ ਜੰਗਲ ਦੇਖ ਕੇ ਭਾਈ ਮਰਦਾਨਾ ਸਾਹਿਬ ਜੀ ਨੇ ਸ਼ਬਦ ਵਰਤੇ, ਬਾਬਾ ਜੀ, ਕਿੱਥੇ ਉਜਾੜ ਵਿੱਚ ਮਾਰ ਘੱਤਿਆ, ਕਿੱਥੇ ਉਜਾੜ ਚ ਲੈ ਆਏ ਓ? ਸਤਿਗੁਰੂ ਕਹਿਣ ਲੱਗੇ, ਕਿਉਂ? ਕਹਿੰਦਾ, ਇੱਥੇ ਬਸਤੀ ਕੋਈ ਹੈ ਹੀ ਨਹੀਂ, ਕੋਈ ਪਿੰਡ, ਕੋਈ ਗਰਾਂ, ਕੋਈ ਸ਼ਹਿਰ ਨਹੀਂ। ਤੇ ਗੁਰੂ ਨਾਨਕ ਸਾਹਿਬ ਦੇਖ ਕੇ ਕਹਿੰਦੇ ਆ, ਮਰਦਾਨਿਆ, ਇਹ ਉਜਾੜ ਨਹੀਂ, ਇਹ ਵਸਦੀ ਹੈ ਜੀ। ਵਸਦੀ ਹੈ? ਇਹ ਤਾਂ ਉਜਾੜ ਹੈ। ਕਹਿਣ ਲੱਗੇ, ਜਿੱਥੇ ਸਾਈਂ ਚੇਤੇ ਨਾ ਆਵੇ, ਉੱਥੇ ਉਜਾੜੇ ਪੈਂਦੇ ਆ। ਜਿੱਥੇ ਰੱਬ ਜੀ ਚੇਤੇ ਆ ਜਾਏ, ਕੀਰਤਨ ਚੇਤੇ ਆ ਜਾਏ, ਉਹ ਵਸਦੀ ਹੋ ਜਾਂਦੀ ਹੈ। ਇਹ ਉਜਾੜ ਨਹੀਂ, ਇਹ ਵਸਦੀ ਹੈ। ਇਸੇ ਨੂੰ ਬਾਬਾ ਜੀ ਨੇ ਕਿਹਾ, ਭਲੀ ਸੁਹਾਵੀ ਛਾਪਰੀ, ਜਾ ਮਹਿ ਗੁਣ ਗਾਏ, ਕਿਤੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋ। ਅਸਥਲ ਦਾ ਅਰਥ ਹੁੰਦਾ ਮਾਰੂਥਲ, ਜਿੱਥੇ ਕੋਈ ਘਰ ਨਹੀਂ। ਕਹਿੰਦੇ ਨੇ, ਜੇ ਤੁਸੀਂ ਰੇਤ ਦੇ ਟਿੱਬੇ ਤੇ ਬੈਠ ਕੇ ਪਰਮਾਤਮਾ ਦੀ ਸਿਫਤ ਕਰਦੇ ਹੋ, ਸਮਝੋ ਚੁਬਾਰੇ 'ਚ ਬੈਠੇ ਆ। ਜੇ ਚੁਬਾਰੇ 'ਚ ਬਹਿ ਕੇ ਰੱਬ ਭੁੱਲ ਗਿਆ, ਸਮਝੋ ਜੰਗਲ 'ਚ ਭਟਕੇ ਬੈਠੇ ਆ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਹਜ਼ੂਰ ਕਹਿੰਦੇ ਨੇ, ਉਜਾੜ ਨਹੀਂ ਮਰਦਾਨਿਆ, ਇਹ ਵਸਦੀ ਹੈ। ਇੱਥੇ ਫਿਰ ਸਤਿਗੁਰਾਂ ਨੇ ਸ਼ਬਦ ਗਾਇਆ, ਦੇਵਤਿਆਂ ਦਰਸ਼ਨ ਕੈ ਤਾਈਂ ਦੂਖ ਭੂਖ ਤੀਰਥ ਕੀਏ। ਉੱਥੇ ਫਿਰ ਇਕਾਂਤ ਚ ਗਾਇਆ, ਤਉ ਕਾਰਨ ਸਾਹਿਬਾ ਰੰਗ ਰਤੇ। ਇੱਥੇ ਕੀਰਤਨ ਦੀ ਸਮਾਪਤੀ ਕੀਤੀ, ਅੱਗੇ ਚੱਲ ਪਏ। ਯਾਦ ਰੱਖਿਓ, ਮੈਂ ਵਿਸ਼ਾ ਇਹ ਵੇ, ਸਰੀਰ ਛੱਡ ਜਾਏਗਾ, ਪਰਿਵਾਰ ਛੱਡ ਜਾਏਗਾ। ਹੇ ਮੇਰੀ ਆਤਮਾ, ਤੈਨੂੰ ਆਹ ਕੱਪੜੇ ਛੱਡ ਜਾਣਗੇ, ਪਰ ਜਿਸ ਧੰਨ ਗੁਰੂ ਨਾਨਕ ਦਾ ਸ਼ਬਦ ਤੂੰ ਪੜ੍ਹਨਾ, ਉਹ ਤੇਰੇ ਕਦੀ ਵੀ ਬਾਂਹ ਨਹੀਂ ਛੱਡੇਗਾ। ਉਹ ਝੂਠਾ ਨਹੀਂ, ਉਹ ਸਾਥ ਦੇਗਾ। ਅਗਾਂਹ ਗਏ ਜੀ, ਪਿੰਡ ਸਾਰਾ ਠੱਗਾਂ ਦਾ। ਮੈਂ ਪੁਸਤਕਾਂ ਦਾ ਹਵਾਲਾ ਤਾਂ ਦਿੱਤਾ ਕਿਉਂਕਿ ਰਿਕਾਰਡਿੰਗ ਹੋ ਰਹੀ ਹੈ, ਬਹੁਤ ਦੂਰ ਤੱਕ ਸੰਗਤਾਂ ਸੁਣਨਾ ਹੈ ਤੇ ਕਿਤੇ ਇਹ ਨਾ ਅੰਦਰ ਖਲਬਲੀ ਮਚ ਜਾਏ ਵੀ ਇਹ ਕਿੱਥੋਂ ਸੁਣਾ ਦਿੱਤਾ ਜੀ, ਕਿਵੇਂ। ਉਹ ਪਿੰਡ ਸਾਰਾ ਠੱਗਾਂ ਦਾ ਸੀ, ਉਹਨਾਂ ਦਾ ਕਸਬ ਹੀ, ਕੰਮ ਹੀ ਇਹ ਸੀ। ਅਜੇ ਵੀ ਕਈ ਵਾਰੀ ਦੇਖਿਓ, ਕਈ ਪਿੰਡ ਐਸੇ ਸਾਨੂੰ, ਜਦੋਂ ਮੈਂ ਯੂਪੀ ਜਾਂ ਰਾਜਸਥਾਨ ਜਾਈਦਾ, ਈਵਨ ਪੰਜਾਬ ਵਿੱਚ ਵੀ ਸਨ, ਉਹ ਸਾਰੇ ਦੇ ਸਾਰੇ ਪਿੰਡ ਜਿਹੜੇ ਸਨ, ਭੁੱਕੀ ਦਾ ਕੰਮ ਕਰਦੇ ਹੁੰਦੇ ਸਨ। ਘੋੜੀਆਂ ਰੱਖੀਆਂ ਹੋਣੀਆਂ ਹਰਿਆਣੇ ਤੇ ਪੰਜਾਬ ਦੀ ਸਰਹੱਦ ਤੇ, ਘੱਗਰ ਟੱਪਣੀ, ਪਰਾਂ ਨਿਕਲ ਜਾਣਾ, ਉਹ ਸਮਾਨ ਲਿਆਉਣਾ ਤੇ ਘੋੜੀਆਂ 'ਚ ਵੇਚ ਵੂਚ ਕੇ ਸਾਰਾ ਸਾਰਾ ਪਿੰਡ ਹੀ ਕੰਮ ਇਹ ਕਰਦਾ ਹੁੰਦਾ ਸੀ। ਉਹ ਸਾਰੇ ਪਿੰਡ ਦੀ ਕਹਿ ਲਓ ਵੀ ਇਹ ਸੀ, ਸਾਰਾ ਪਿੰਡ ਹੀ ਠੱਗਾਂ ਦਾ, ਪਰ ਖਤਰਨਾਕ ਠੱਗ ਸਨ। ਬੰਦੇ ਨੂੰ ਵਿਸ਼ਵਾਸ 'ਚ ਲੈ ਲੈਣਾ।
ਉਹਨਾਂ ਫਿਰ ਵਿਸ਼ਵਾਸਘਾਤ ਕਰਕੇ ਉਹਨੂੰ ਕਤਲ ਕਰਨਾ, ਮਾਰਨਾ, ਫਿਰ ਉਹਨੂੰ ਲੁੱਟਣਾ, ਠੱਗਣਾ। ਮਹਾਰਾਜ ਚਲੇ ਗਏ। ਹੁਣ ਗੁਰੂ ਸਾਹਿਬ ਜੀ ਦੇ ਪਵਿੱਤਰ ਮੁਖ ਦੇ ਉੱਤੇ ਜਿਹੜਾ ਨੂਰ ਸੀ, ਉਹ ਤਾਂ ਉਹ ਧਨ ਸੀ ਜਿਹਦਾ ਪਾਰਾਵਾਰ ਹੀ ਕੋਈ ਨਹੀਂ। ਪਿੰਡ ਵਿੱਚ ਇੱਕ ਸੱਜਣ ਆਇਆ, ਉਹਨੇ ਹੱਥ ਜੋੜ ਕੇ ਕਿਹਾ, ਠੱਗ ਨੇ, ਕਿ ਮਹਾਰਾਜ ਜੀ, ਤੁਸੀਂ ਮੇਰੇ ਘਰ ਚਰਨ ਪਾਓ, ਮੇਰੇ ਘਰ ਰਹੋ। ਹਜ਼ੂਰ ਚਲੇ ਗਏ। ਉਹਨੇ ਜਲ ਪਾਣੀ ਛਕਾਇਆ। ਪਿੰਡ ਦੇ ਬਾਕੀ ਠੱਗ ਵੀ ਆ ਗਏ, ਬਰਾਦਰੀ ਸੀ ਇਹਨਾਂ ਦੀ ਪੱਕੀ। ਇੱਕ ਪੀਰ ਵੀ ਬਣਾਇਆ ਉਹਨਾਂ ਨੇ। ਉਹਨਾਂ ਕਿਹਾ ਵੀ ਤੇਰੇ ਘਰ ਜਿਹੜਾ ਬੰਦਾ ਅੱਜ ਆਇਆ ਨਾ, ਇਹਦਾ ਚਿਹਰਾ ਦੱਸਦਾ ਇਹਦੇ ਕੋਲ ਰਤਨ ਨੇ। ਇਹਨੇ ਲਪੇਟਿਆ ਕੁਝ ਕੱਪੜੇ 'ਚ ਤੇ ਠੱਗਣ ਤੋਂ, ਮਾਰਨ ਤੋਂ ਬਾਅਦ ਸਾਰੇ ਪਿੰਡ 'ਚ ਵੰਡਣਾ ਬਰਾਬਰ। ਉਹਨਾਂ ਦਾ ਇੱਕ ਇਹ ਵੀ ਅਸੂਲ ਸੀ, ਵੰਡਦੇ ਬਰਾਬਰ ਸਨ। ਉਹਨੇ ਕਿਹਾ ਜੀ ਠੀਕ। ਰਾਤ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਸਥਾਨ ਦਿੱਤਾ, ਸਤਿਗੁਰੂ ਜੀ ਟਿਕ ਗਏ। ਉਸ ਬੰਦੇ ਨੂੰ, ਠੱਗ ਨੂੰ ਨੀਂਦ ਆ ਗਈ। ਉਹਨੇ ਕਿਹਾ ਵੀ ਚਲੋ ਇਹ ਵੀ ਸੌਂ ਜਾਣਗੇ, ਸੁੱਤਿਆਂ ਨੂੰ ਵੱਢਾਂਗਾ। ਐਸੀ ਜਿਹੀ ਨੀਂਦ ਰੱਬ ਦੀ ਖੇਡ ਵਾਪਰੀ, ਉਹ ਸੁੱਤਾ ਹੀ ਰਹਿ ਗਿਆ। ਹਜ਼ੂਰ ਅੰਮ੍ਰਿਤ ਵੇਲੇ ਉੱਠੇ, ਖੂਹ ਤੋਂ ਇਸ਼ਨਾਨ ਕੀਤਾ, ਕਹਿਣ ਲੱਗੇ, ਚੱਲ ਮਰਦਾਨਿਆ, ਆਪਣੀ ਮੰਜ਼ਿਲ ਵੱਲ ਅੱਗੇ ਤੁਰੀਏ। ਦਿਨ ਚੜ੍ਹਿਆ, ਪਿੰਡ ਇਕੱਠਾ ਹੋ ਗਿਆ। ਉਹਨੂੰ ਕਹਿੰਦੇ, ਸਾਡਾ ਹਿੱਸਾ ਦੇ, ਵੀ ਆਖਰ ਰਾਤ ਤੇਰੇ ਘਰ ਵਪਾਈ। ਉਹ ਤਰਲੇ ਲਏ ਵੀ ਉਹ ਮੈਂ ਤਾਂ ਸੁੱਤਾ ਹੀ ਰਹਿ ਗਿਆ, ਜੇ ਤੁਸੀਂ ਵੀ ਅੱਜ ਸੁੱਤੇ ਰਹਿ ਗਏ, ਮੈਂ ਸੁੱਤਾ। ਉਹਨੇ ਕਿਹਾ ਵੀ ਨਹੀਂ, ਤੈਨੂੰ ਮਾਰਾਂਗੇ। ਉਹਨੇ ਫਿਰ ਆਪਣਾ ਪੀਰ ਜਿਹੜਾ ਬਣਾ, ਉਹਦੀ ਸਹੁੰ ਚੁੱਕੀ। ਕਹਿੰਦਾ ਵੀ ਉਹਦੀ ਸਹੁੰ ਖਾ ਕੇ ਕਹਿਣਾ, ਉਹ ਪਤਾ ਨਹੀਂ ਚਲੇ ਗਏ। ਫਿਰ ਪਿੰਡ ਦੇ ਨੌਜਵਾਨ ਠੱਗਾਂ ਦੇ ਮੁੰਡੇ ਇਕੱਠੇ ਹੋਏ, ਕੋਈ ਸਾਣੇ ਵੀ ਚੱਲ ਪਏ ਤੇ ਮਹਾਰਾਜ ਸੱਚੇ ਪਾਤਸ਼ਾਹ ਨਾ ਉੱਥੇ ਬੈਠੇ ਹੋਏ ਸਨ ਜੰਗਲ 'ਚ, ਪਹੁੰਚ ਗਏ। ਕਰਖਤ ਬੋਲੇ, ਬੜੇ ਸ਼ਬਦ ਸਖਤ ਬੋਲੇ। ਭਾਈ ਮਰਦਾਨਾ ਜੀ ਥੋੜ੍ਹਾ ਜਿਹਾ ਅੰਦਰ ਨੂੰ ਲੱਗਿਆ, ਕਹਿੰਦਾ, ਬਾਬਾ ਜੀ, ਉਜਾੜ 'ਚ ਆਂ, ਆਪਣਾ ਕੋਈ ਨਹੀਂ, ਤੇ ਰਬਾਬ ਵੀ ਸਾਡੇ ਕੋਲ ਦੇਣ ਜੋਗਾ ਕੁਝ ਵੀ ਨਹੀਂ, ਤੇ ਇਹਨਾਂ ਬੇਸੁਰਿਆਂ ਨੂੰ ਰਬਾਬ ਵੀ ਨਹੀਂ ਵਜਾਣੀ ਆਉਣੀ, ਰਬਾਬ ਦੇ ਦੇ, ਖਹਿੜਾ ਛਡਾਈਏ। ਮਹਾਰਾਜ ਖੁਮਾਰੀ ਸਨ, ਕਹਿਣ ਲੱਗੇ, ਮਰਦਾਨਿਆ, ਵੇਖ ਰੰਗ ਅੱਜ ਕਰਤਾਰ ਦੇ, ਅੱਜ ਦੇਖ ਕਰਤਾਰ ਕੀ ਖੇਡ ਵਰਤਾਂਦਾ। ਆ ਗਏ ਜੀ ਉਹ। ਉਹਨਾਂ ਕਿਹਾ, ਜੀ ਅਸੀਂ ਠੱਗਨੇ ਆਂ, ਅਸੀਂ ਲੁੱਟਨੇ ਆਂ, ਸਾਡਾ ਕਿੱਤਾ ਇਹ ਵੇ, ਤੁਹਾਨੂੰ ਦੱਸ ਦਿੰਨੇ ਆਂ, ਪਰ ਅਸੀਂ ਅਸੂਲ ਠੱਗ ਦੇ ਮਾਰ ਕੇ ਆਂ, ਪਹਿਲਾਂ ਮਾਰਨੇ ਆਂ, ਫਿਰ ਸਮਾਨ ਲੁੱਟਨੇ ਆਂ। ਮਹਾਰਾਜ ਕਹਿੰਦੇ, ਮੈਂ ਵੀ ਲੁਟਾਣ ਵਾਸਤੇ ਆਇਆ, ਕੋਈ ਲੁੱਟਣ ਵਾਲਾ ਲੱਭੇ ਤਾਂ ਸਹੀ, ਮੈਂ ਲੁਟਾਣ ਹੀ ਆਇਆ। ਉਹਨਾਂ ਨੇ ਕਿਹਾ ਵੀ ਐਡਾ ਬੇਪਰਵਾਹ। ਕਹਿੰਦੇ, ਅਸੀਂ ਮਾਰਨੇ ਆਂ। ਗੁਰੂ ਸਾਹਿਬ ਕਹਿੰਦੇ, ਮਰਨਾ ਤਾਂ ਸਭ ਨੇ ਵੇ, ਤੁਸਾਂ ਵੀ ਮਰਨਾ, ਮੈਂ ਵੀ ਜਾਣਾ ਹੈ, ਪਰ ਇੱਕ ਕੰਮ ਕਰਿਓ, ਸਰੀਰ ਬੜਾ ਚੰਗਾ ਜੇ, ਇਹ ਕਿਤੇ ਜੰਗਲ 'ਚ ਰੁਲਦਾ ਨਾ ਰਹੇ, ਇਹਨੂੰ ਜਾਨਵਰ ਨਾ ਖਾਣ ਕਿਤੇ। ਇੱਕ ਕੰਮ ਕਰੋ, ਇਹ ਪ੍ਰਬੰਧ ਕਰ ਲਓ, ਲੱਕੜਾਂ ਹੈਗੀਆਂ ਨੇ ਸੁੱਕੀਆਂ, ਕਾਠ ਮਹਾਰਾਜ ਕਹਿੰਦੇ, ਲੱਕੜ? ਮਹਾਰਾਜ ਕਹਿੰਦੇ, ਮੈਂ ਇਕੱਠੀ ਕਰ ਦੇਣਾ, ਅੱਗ ਦਾ ਪ੍ਰਬੰਧ ਤੁਸੀਂ ਕਰ ਦਿਓ, ਮਾਰ ਲਿਓ ਪਰਤ ਕੇ ਸਾਡਾ ਸਰੀਰ ਦੋਵਾਂ ਦਾ। ਮਰਦਾਨਾ ਵੇਖ ਕੇ ਕਹਿੰਦਾ, ਬਾਬਾ ਜੀ, ਗੁਰੂ ਸਾਹਿਬ ਕਹਿੰਦੇ, ਵੇਖ ਤੂੰ ਰੰਗ ਬਸ ਅੱਜ।
ਵੇਖ ਰੱਬ ਕਿਵੇਂ ਅੱਜ ਕਲਾ ਵਰਤਾਨ ਲੱਗੇ ਨੇ। ਇੱਥੇ ਗੁਰੂ ਸਾਹਿਬ ਕਦੀ ਨਹੀਂ ਕਹਿੰਦੇ ਨਾਨਕ ਦੇ ਰੰਗ ਵੇਖ, ਕਹਿੰਦੇ ਵੇਖ ਰੰਗ ਕਰਤਾਰ ਦੇ। ਰੱਬ ਵੇਖ ਕੀ ਕਰਦਾ। ਇਹ ਗੱਲ ਬੜੀ ਵੱਡੀ ਜੇ। ਇੱਥੇ ਬੰਦਿਆਂ ਨੂੰ ਥੋੜ੍ਹੀ ਜਿਹੀ ਇਕਾਗਰਤਾ ਪੈਦਾ ਹੋ ਜਾਏ, ਕਹਿੰਦੇ ਸਾਡੇ ਬਾਬਾ ਜੀ ਦੇ ਕੌਤਕ ਵੇਖੋ। ਮੇਰਾ ਗੁਰੂ ਨਾਨਕ ਕਹਿੰਦਾ ਵੇਖ ਰੰਗ ਕਰਤਾਰ ਦੇ, ਇਹ ਕਰਤਾਰ ਦੇ ਕੌਤਕ ਦੇਖ। ਉਹ ਥੋੜ੍ਹੇ ਜਿਹੇ ਠੰਡੇ ਪੈ ਗਏ। ਕਹਿੰਦੇ ਨੇ ਜੀ ਇਹ ਲੱਕੜਾਂ ਤੇ ਹੈਗੀਆਂ, ਅੱਗ ਕਿੱਥੋਂ ਲਿਆਈਏ ਪਿੰਡੋਂ? ਮਹਾਰਾਜ ਜੀ ਨੇ ਜੀ ਸਾਹਮਣੇ ਧੂੰ ਨਿਕਲਦਾ ਪਿਆ ਸੀ ਜੰਗਲ 'ਚ, ਦੂਰੋਂ ਧੂੰ ਤੇ ਉੱਤਾ ਦਿਸ ਹੀ ਪੈਂਦਾ। ਉਸ ਵੱਲ ਉਂਗਲ ਕਰਕੇ ਕਿਹਾ, ਉਹ ਸਾਹਮਣੇ ਧੂੰ ਨਿਕਲਦਾ ਹੈ, ਤੁਸੀਂ ਅੱਗ ਲੈ ਆਓ, ਮੈਂ ਇੱਥੇ ਹੀ ਬੈਠਾ, ਮਰਨ ਤੋਂ ਬਾਅਦ ਸੰਸਕਾਰ ਕਰ ਦਿਆ ਜੇ। ਪੰਜ ਸੱਤ ਉੱਥੇ ਬਹਿ ਗਏ, ਤਿੰਨ ਚਾਰ ਅੱਗ ਲੈਣ ਚਲੇ ਗਏ। ਪਰ ਦੋਨਾਂ ਦੇ ਮਨ 'ਚ, ਜਿਹੜੇ ਕੋਲ ਸਨ ਉਹ ਵੀ ਜਿਹੜੇ ਗਏ, ਮਨ 'ਚ ਇਹ ਗੱਲ ਆ ਗਈ ਵੀ ਅੱਜ ਤੱਕ ਮੌਤ ਸੁਣ ਕੇ ਲੋਕਾਂ ਦੇ ਬੁੱਲ੍ਹਾਂ ਤੇ ਸਿੱਕਰੀ ਆ ਜਾਂਦੀ।